ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਾਡੇ YouTube channel Jap Tv ਤੇਰਾਂ ਤੇਰਾਂ ਤੇ ਤੁਹਾਡਾ ਸਵਾਗਤ ਹੈ ਜੀ। ਦੋਸਤੋ, ਕਈ ਵਾਰ ਪਤਾ ਕੀ ਹੁੰਦਾ ਹੈ ਵੀ ਆਪਣੇ ਨਾ ਅੱਖਾਂ ਦੇ ਵਿੱਚ ਖਾਰਿਸ਼ ਹੋਣ ਲੱਗ ਜਾਂਦੀ ਹੈ, ਅੱਖਾਂ ਦੇ ਵਿੱਚ ਰੁੱਖਾਪਨ ਆ ਜਾਂਦਾ ਹੈ, ਬੁੱਲ ਆਪਣੇ ਫਟ ਜਾਂਦੇ ਹਨ ਜਾਂ ਕਿਸੇ ਵੀ ਹਿੱਸੇ ਦੇ ਵਿੱਚ ਆਪਣੇ ਪੇਟ ਦੀ ਸੋਜਿਸ਼ ਵਗੈਰਾ ਆ ਜਾਂਦੀ ਹੈ, ਤਾਂ ਕਈ ਵਾਰੀ ਨਾ ਖਾਰਿਸ਼ ਹੋ ਜਾਂਦੀ ਹੈ ਸਾਰੇ ਸਰੀਰ ਤੇ, ਚਮੜੀ ਬਿਲਕੁਲ ਰੁੱਖੀ ਹੋ ਜਾਂਦੀ ਹੈ। ਆਪਾਂ ਕੀ ਕਰਨਾ ਵੀ ਰਾਤ ਨੂੰ ਪੈਣ ਲੱਗੇ ਦੋਸਤੋ, ਇਹ ਸਰੋਂ ਦਾ ਤੇਲ, ਸਰੋਂ ਦੇ ਵੱਡੀ ਸ਼ੀਸ਼ੀ ਤੋਂ ਛੋਟੀ ਡ੍ਰੌਪ ਵਾਲੀ ਸ਼ੀਸ਼ੀ ਦੇ ਵਿੱਚ ਤੁਸੀਂ ਸਰੋਂ ਦਾ ਤੇਲ ਪਾ ਲੈਣਾ ਤੇ ਰਾਤ ਨੂੰ ਸੌਣ ਲੱਗੇ, ਪੈਣ ਲੱਗੇ ਚਾਰ ਪੰਜ ਬੂੰਦਾਂ ਧੁੰਨੀ ਦੇ ਵਿੱਚ ਰੋਜ਼ ਸਰੋਂ ਦਾ ਤੇਲ ਪਾਓ, ਤਾਂ ਤੁਹਾਡਾ ਅੱਖਾਂ ਦਾ ਰੁੱਖਾਪਨ, ਅੱਖਾਂ ਦੀ ਖਾਰਸ਼, ਬੁੱਲਾਂ ਦਾ ਫਟਣਾ ਤੇ ਸਾਰੇ ਸਰੀਰ ਤੇ ਕਿਤੇ ਵੀ ਪੇਟ ਦੇ ਵਿੱਚ ਸੋਜ ਜਾਂ ਖਾਰਸ਼ ਦੇ ਨਾਲ ਰੁੱਖਾਪਨ ਆ ਜਾਂਦਾ ਸਰੀਰ ਦੇ ਵਿੱਚ, ਬਿਲਕੁਲ ਬਹੁਤ ਫਾਇਦਾ ਮਿਲੂਗਾ ਜੀ। ਸਰੋਂ ਦਾ ਤੇਲ ਰਾਤ ਨੂੰ ਧੁੰਨੀ ਦੇ ਵਿੱਚ ਪਾਉਣ ਦੇ ਬਹੁਤ ਸਾਰੇ ਫਾਇਦੇ ਹਨ ਦੋਸਤੋ, ਜ਼ਰੂਰ ਤੁਸੀਂ ਅਜਮਾ ਕੇ ਦੇਖੋ।